ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਣਾ ਥਿਊਰੀ ਟੈਸਟ ਦੀ ਡੇਟ ਆਈ ਹੋਈ ਹੈ ਜੀ, ਆਪਣਾ ਥਿਊਰੀ ਟੈਸਟ ਹੈ ਅੱਜ ਤੇ ਆਪਾਂ ਲਾਇਸੈਂਸ ਅਪਲਾਈ ਕੀਤਾ ਹੋਇਆ ਸਾਰਿਆਂ ਨੇ ਤੇ ਆਪਣੇ ਗਰੁੱਪ ਦੀ ਇਕੱਠਿਆਂ ਦੀ ਹੀ ਥਿਊਰੀ ਟੈਸਟ ਆਈ ਹੈ। ਇਹ ਗੱਲ ਸਾਨੂੰ ਬਹੁਤ ਵਧੀਆ ਲੱਗੀ ਤੇ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਹਾਂ ਸਾਰਿਆਂ ਨਾਲ। ਇਹ ਮਨੀ ਭਰਾ ਆ ਗਿਆ ਤੇ ਬਾਕੀ ਸਾਰਿਆਂ ਦੇ ਨਾਮ ਆਪਾਂ ਵਿੱਚ ਲਿਖੇ ਹੋਏ ਆ। ਐਕਸਾਈਟਿਡ ਬਹੁਤ ਆ। ਪਹਿਲਾਂ ਫਿੰਗਰ ਹੁੰਦੇ ਆ, ਫਿੰਗਰ ਤੋਂ ਬਾਅਦ ਆਈ ਟੈਸਟ ਹੁੰਦੇ ਆ ਤੇ ਫਿਰ ਥਿਊਰੀ ਹੁੰਦੀ ਆ। ਜੇ ਥਿਊਰੀ ਪਾਸ ਕਰਦੇ ਆ ਤਾਂ ਫਿਰ ਕਲਾਸਾਂ ਲੱਗਣ ਲੱਗਦੀਆਂ ਤੇ ਉਹ ਵੀ ਸ਼ਡਿਊਲ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਅੰਦਰ ਆ ਗਏ ਆ ਜੀ, ਦੇਖੋ institute Sharjah driving institute S T I. ਤੇ ਐਕਸਾਈਟਿਡ ਆ, ਦੇਖੋ ਕੀ ਬਣਦਾ, ਕਿਉਂਕਿ ਸਾਡੀ ਤਿਆਰੀ ਬਿਲਕੁਲ ਨਹੀਂ ਹੈਗੀ, ਕਿਉਂਕਿ ਤਕਰੀਬਨ ਜ਼ਿਆਦਾਤਰ ਕੁਛ ਕਰਦੇ ਆ, ਕਿਤਾਬਾਂ 'ਚ ਪੜ੍ਹਦੇ ਆ, ਪਰ ਅਸੀਂ ਬਹੁਤ ਹੀ ਘੱਟ ਸਾਡੀ ਤਿਆਰੀ ਆ ਤੇ ਦੇਖਦੇ ਹਾਂ ਕੀ ਬਣਦਾ। ਸਾਨੂੰ ਇਹੋ ਸੀ ਵੀ ਪਾਸ ਹੋ ਜਾਂਗੇ ਤੇ ਚੱਲਦੇ ਹਾਂ ਜੀ ਕਲਾਸਰੂਮ ਵੱਲ। ਆ ਗਏ ਹਾਂ ਕਲਾਸਰੂਮ 'ਚ। ਇਹ ਆਪਣਾ ਗਰੁੱਪ ਆ ਤੇ ਨਾਲ ਮੁੰਡੇ ਕਾਫੀ ਸੀਗੇ। ਟੀਚਰ ਬਹੁਤ ਅੱਛਾ ਸੀ, ਟੀਚਰ ਦੀ ਅਸੀਂ ਤਾਰੀਫ ਕਰਦੇ ਹਾਂ। ਵੈਸੇ ਮੈਂ ਵੀਡੀਓ ਵੀ ਲੈਣੀ ਸੀ, ਸ਼ਾਰਟ ਵੀ ਲੈਣਾ ਸੀ ਉਹਨਾਂ ਦਾ, ਪਰ ਉਹਨਾਂ ਦੀ ਨਾਨੀ ਦੀ ਡੈਥ ਹੋ ਗਈ, ਤਾਂ ਕਰਕੇ ਮੈਂ ਵਿੱਚ ਸ਼ਾਰਟ ਨਹੀਂ ਲੈ ਪਾਇਆ। ਤੇ ਅਸੀਂ ਸਾਰੇ ਪਾਸ ਹੋ ਗਏ ਹਾਂ। ਦਿਓ ਮੁਬਾਰਕਾਂ ਸਾਰਿਆਂ ਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ ਤੇ ਸਾਨੂੰ ਲੋੜ ਹੈ ਤੁਹਾਡੀ ਸਪੋਰਟ ਦੀ। ਆਪਾਂ ਅੱਗੇ ਵਧੀਆ ਕੰਟੈਂਟ ਲੈ ਕੇ ਆਵਾਂਗੇ ਦੁਬਈ ਦੇ ਰਿਗਾਰਡਿੰਗ। ਧੰਨਵਾਦ।